ਚੱਲ ਉਧਰ ਨਹੀਂ ਜਾਂਦੇ, ਬੀਬੀ ਨੂੰ ਨਾ ਪਤਾ ਲੱਗ ਜੇ। ਕਿਤਾਬਾਂ ਹੀ ਆ, ਮੈਂ ਕਹਿੰਦਾ ਇੱਥੇ ਹੀ ਧਰ ਦਿੰਦੇ ਆ ਲੱਗੀ ਸੀ ਚੱਕ ਇੱਥੇ ਖੇਤ ਚ ਦੇਖਦੇ ਨੇ, ਕੱਖ ਕੁੱਖ ਚ ਵੱਢ ਲੈਣੇ। ਬੀਬੀ ਨੂੰ ਕਹਿ ਦਾਂਗੇ ਵੀ ਮੈਂ ਤਾਂ ਖੇਤ ਹੀ ਸੀਗਾ। ਆਹ, ਉਰੇ ਬੈਠੇ ਆ, ਚੱਲ ਰੋਟੀ ਵੀ ਅੱਜ ਖੇਤ ਹੀ ਖਾ ਲਾਂਗੇ। ਬੁੜੀ ਜੀ ਦਾ ਪਤਾ ਕੋਈ ਨਹੀਂ, ਨਿਗਾਹ ਉਹ ਵੀ ਰੱਖਣ ਲੱਗੀ ਮੇਰੇ ਤੇ, ਕਿਤੇ ਆਈ ਨਾ ਜਾਵੇ।
ਮੇਰੇ ਪੁੱਤ ਦੇ ਤੂੰ ਤਾਂ ਮਾਰਦੀਆਂ ਤੀ ਚੱਕ ਕੇ ਲੈ, ਗੱਲਾਂ ਦੇਖ ਲੈ ਕੀ ਕਰਦੀਆਂ ਨੇ ਗਿਆ ਤੇ ਉਹ ਤਾਂ ਕੱਖ ਕੱਢੀ ਜਾਂਦਾ ਗਾ। ਮੇਰੇ ਪੁੱਤ ਤੇ ਅਸਰ ਹੋ ਹੀ ਗਿਆ ਹੈ, ਜਿਹੜਾ ਮੈਂ ਪਰਸੋਂ ਲੜ ਕੇ ਗਈ ਸੀਗੀ ਇਹਨਾਂ ਨੂੰ ਹੈ। ਵਿੱਕੀ।
ਹਾਂ ਬੀਬੀ।
ਕੀ ਕਰਦਾ?
ਆਹ ਕੱਖ ਜੇ ਮਹਾ ਤੂੰ ਕਹਿੰਦੀ ਨਹੀਂ ਸੀ ਉਹਦੇ?
ਹਾਂ।
ਮਹਾ ਅੱਜ ਛੁੱਟੀ ਸੀਗੀ, ਐਤਵਾਰ ਆ, ਮੈਂ ਚੱਲ ਕੱਖ ਜੇ ਕੱਢਦੀ ਅੱਜ ਫਿਰ।
ਆ ਚੱਲ ਵਧੀਆ ਕੱਢਤੇ ਸਾਰੇ ਕੱਖ। ਉਹ ਕੱਢਿਆ ਆ ਉਧਰੋਂ ਕੱਖ?
ਹੋਰ ਉਹ ਸਾਰੇ ਕੱਢਤੇ ਮੈਨੇ।
ਅੱਛਾ। ਵੇ ਪੁੱਤ, ਇੱਕ ਮੈਂ ਗੱਲ ਹੋਰ ਆ।
ਆਹ ਰਹਿ ਗਏ ਥੋੜੇ ਜਿਹੇ। ਹਾਂ। ਕੀ?
ਮੈਂ ਕੀ ਸੁਣ ਕੇ ਆਈ ਆ?
ਕੀ ਹੋ ਗਿਆ?
ਉਹ ਪ੍ਰੀਤ ਦੀ ਮਾਂ ਕੀ ਕਹਿੰਦੀ ਸੀਗੀ?
ਕੀ ਕਹਿੰਦੀ ਸੀ?
ਕਹਿੰਦੀ ਸੱਚ ਸੱਚੋ ਦੱਸੀ, ਮੈਂ ਤੇਰੀ ਮਾਂ ਗੀ, ਮੈਨੂੰ ਦਿਲ ਦੀ ਗੱਲ ਦੱਸ ਦੀ।
ਹੈਂ? ਹੂੰ।
ਉਹ ਕਹਿੰਦੀ ਕਿ ਸਾਡੀ ਪ੍ਰੀਤ ਨੂੰ ਸਿਹਾਰੇ ਕਰਕੇ ਗਿਆਗਾ, ਤੇ ਮੈਂ ਕਿਹਾ ਸਾਡਾ ਮੁੰਡਾ ਤਾਂ ਐਤਵਾਰ ਅੱਜ ਗਿਆ ਨਹੀਂ ਹੈਗਾ ਸਕੂਲ।
ਮੈਨੂੰ ਕੀ ਲੋੜ ਆ ਇਸ਼ਾਰੇ ਕਰਨ ਦੀ?
ਹਾਂ।
ਮੈਂ ਤੜਕੇ ਛੇ ਵਜੇ ਦਾ ਖੇਤ ਬੈਠਾ ਇੱਥੇ।
ਕੀ ਪਤਾ ਲਾ, ਮੈਨੂੰ ਤਾਂ ਉਹਨੇ ਲਾਂਭਾ ਦਿੱਤਾ ਗੱਡੇ ਜਿੱਡਾ।
ਊਈਂ ਮਾਰਦੀ ਹੋਊਗੀ ਉਹ।
ਦੇਖ ਵੇ ਪੁੱਤਾ, ਮੈਂ ਤੈਨੂੰ ਪਹਿਲਾਂ ਵੀ ਸਮਝਾਉਣੀ ਆਗੀ, ਐਸੀ ਵੈਸੀ ਨਾ ਕੋਈ ਗੱਲ ਹੋ ਜੇ, ਪਿੰਡ ਦੀ ਕੁੜੀ ਆਗੀ, ਦੋਨੇ ਤੁਸੀਂ ਸਕੇ ਸਕੇਲਿਆਂ ਦੇ ਆਗੇ ਆਪਣੇ।
ਉਹ ਨਹੀਂ ਮਾਂ, ਮੈਂ ਤਾਂ ਤੜਕੇ ਛੇ ਵਜੇ ਦਾ ਤਾਂ ਖੇਤ ਬੈਠਾ ਮੈਂ, ਤੈਨੂੰ ਪਤਾ ਨਹੀਂ ਹੈਗਾ।
ਆਏ ਤਾਂ ਹੁਣ ਮੈਨੂੰ ਦੀਂਦੀ ਆ ਵੀ ਕਿੰਨੇ ਕੱਖ ਕੱਢੇ ਪਏ ਨੇ, ਉਹ ਤੇ ਕੱਢ ਕੇ ਆਇਆਗਾ।
ਹਾਂ, ਫਿਰ ਆਹ ਸਾਰਾ ਕੰਮ ਮੈਂ ਹੀ ਕੀਤਾਗਾ।
ਲੈ ਮੈਂ ਉਹਨਾਂ ਨੂੰ ਕਹੂੰਗੀ ਵੀ ਮੇਰਾ ਪੁੱਤ ਤਾਂ ਖੇਤ ਚ ਆਗਾ, ਤੇ ਤੇਰੇ ਪਾਪਾ ਕਿੱਧਰ ਗਿਆ, ਆਇਆ ਨਹੀਂ ਹਜੇ?
ਉਹ ਤਾਂ ਤੈਨੂੰ ਪਤਾ ਹੀ ਆ, ਬਹਿ ਗਿਆ ਹੋਊ ਕਿਤੇ ਦਾਰੂ ਦੂਰੂ ਪੀਣਾ।
ਉਹਨੇ ਤਾਂ ਬੜਾ ਲਹੂ ਪੀਤਾ। ਚੱਲ ਹੁਣ ਛਾਵੇਂ ਬਹਿ ਜਾ, ਧੁੱਪ ਆ ਗਈ ਬਾਹਲੀ।
ਹੋਰ।
ਊਈਂ ਮੇਰੇ ਪੁੱਤ ਤੇਰਾ ਤੂੰ ਤਾਂ ਮਾਰੀ ਜਾਂਦੀਆਂ ਨੇ, ਗੱਲਾਂ ਕਿਹੜੀਆਂ ਕਰਦੀਆਂ ਨੇ। ਲੈ ਜੇ ਕੁੜੀ ਨੂੰ ਉੱਥੇ ਕਾਲਜ ਚ ਲਾਤਾ ਤਾਂ ਹੁਣ ਐ ਕਹਿੰਦੀਆਂ ਨੇ ਕਿ ਤੁਹਾਡਾ ਵਿੱਕੀ ਸਿਹਾਰੇ ਕਰਦਾ ਗੱਲ।
ਉਹਨਾਂ ਨੂੰ ਯਕੀਨ ਨਹੀਂ ਹੈਗਾ ਆਪਦੀ ਕੁੜੀ ਤੇ, ਜਾਣ ਕੇ ਉਹ ਕਰਦੀਆਂ ਨੇ ਉਹ।
ਚੱਲ ਚੱਲ ਮੈਂ ਉਹਨਾਂ ਨੂੰ ਕਹੂੰਗੀ ਵੀ ਭਾਈ ਮੇਰੇ ਪੁੱਤ ਤੇ ਤੂੰ ਤਾਂ ਨਾ ਮਾਰੋ ਤੁਸੀਂ।
ਉਹਨਾਂ ਨੂੰ ਕਹਦੇ ਕਹਦੇ ਮੁੰਡਾ ਤਾਂ ਸਾਡਾ ਖੇਤ 'ਚ ਫਿਰਦਾ, ਕਹਦੇ ਤੜਕੇ ਦਾ।
ਹਾਂ ਕੋਈ ਨਾ, ਮੈਂ ਕਹਿਣੀ ਆ ਜਾ ਕੇ ਵੀ ਜਾ ਕੇ ਦੇਖ ਲਓ ਸਬੂਤ, ਉਹ ਭੈਣੇ ਢੇਰ ਲਾਏ ਕੱਖਾਂ ਦੇ ਕੱਢ ਕੱਢ ਕੇ ਜੀਰੀ ਚੋਂ।
ਨਾਲੇ ਰੋਟੀ ਰੋਟੀ ਤਾਂ ਲਿਆਉਂਦੀ ਮੇਰੀ, ਸਾਰਾ ਦੁਪਹਿਰਾ ਲੰਘ ਗਿਆ ਇੱਥੇ।
ਵੇ ਮੈਂ ਤਾਂ ਉਧਰੋਂ ਆਈ ਆ ਤੇਰੇ ਲਾਂਭੇ ਸੁਣ ਕੇ, ਕਿਹੜੀਆਂ ਰੋਟੀਆਂ ਮੈਨੂੰ ਚੰਗੀਆਂ ਲੱਗਦੀਆਂ ਨੇ, ਤੂੰ ਹੋਰ ਨਾ ਕਿਤੇ ਫੁਲਕੇ ਖਵਾ ਦੀ ਸਾਨੂੰ।
ਤੂੰ ਵਗ ਜਾ ਮਾਂ, ਜਦੋਂ ਹੁਣ ਤੜਕੇ ਦਾ ਤਾਂ ਕੰਮ ਕਰੀ ਜਾਂਦਾ, ਤੇਰੇ ਸਾਹਮਣੇ ਤਾਂ ਬੈਠਾਂਗਾ।
ਚੱਲ ਠੀਕ ਆ, ਆ ਆਉਣੀ ਆ ਮੈਂ ਰੋਟੀ ਲੈ ਕੇ, ਜਾ ਤੂੰ ਆ ਜਾ ਘਰੀ ਆ ਜਾ, ਹੁਣ ਧੁੱਪ ਆ ਗਈ ਬਾਹਲੀ, ਆ ਜਾ।
ਚੱਲ ਆਉਣਾ ਕੋਈ ਨਾ।
ਆ ਜਾ।
ਬੁੜੀ ਜੀ ਨੇ ਲਾ ਨਾ ਦਿੱਤੀ ਹੋਵੇ ਉਂਗਲ ਮੇਰੀ ਮਾਂ ਨੂੰ। ਪ੍ਰੀਤ ਨੂੰ ਬੁਲਾਇਆ ਤਾਂ ਸੀਗਾ ਆਪਾਂ। ਚੱਲ ਹੁਣ ਫੋਨ ਤੇ ਵੀ ਕਿੰਨਾ ਟਾਈਮ ਗੱਲ ਕਰਾਂਗੇ, ਪਰ ਬੰਦਾ ਏ ਮਿਲਣ ਤਾਂ ਜਾਂਦਾ ਹੀ ਹੈ। ਕਿਤੇ ਉਹੀ ਨਾ ਗੱਲ ਕਰਤੀ ਹੋਵੇ, ਲਾ ਨਾ ਦਿੱਤੀ ਹੋਵੇ ਉਂਗਲ, ਤਾਂ ਹੀ ਤਾਂ ਮਾਂ ਵੀ ਭੜਕੀ ਭੜਕਾਈ ਆਈ ਹੈ, ਨਹੀਂ ਤਾਂ ਪੁੱਤ ਪੁੱਤ ਕਰਦੀ ਹੁੰਦੀ ਆ, ਉਹਦਾ ਤਾਂ ਕੀ ਪਤਾ।
ਹੈ ਨਹੀਂ ਕੰਮ ਦੀਆਂ ਮਾਵਾਂ ਧੀਆਂ ਹੀ ਆ ਦੋਨੇ। ਚੱਲ ਕੋਈ ਨਹੀਂ, ਆਪਣਾ ਤਾਂ ਟਾਈਮ ਪਾਸ ਆ। ਚੱਲ ਚੱਲੀਏ ਫਿਰ।
ਮੇਰਾ ਪੁੱਤ ਤੜਕੇ ਦਾ ਖੇਤ 'ਚ ਕੱਖ ਕੱਢੀ ਜਾਂਦਾਗਾ ਤੇ ਮਾਂ ਤੇ ਪਿਆ- ਭਰਾ ਦੋਨੇ ਜਣੇ ਉਹਦਾ ਉਹੀ ਤੂਨਾ ਮਾਰਦੇ ਨੇ ਚੱਕ ਕੇ। ਇੱਧਰ ਤਾਂ ਆਈ ਨਹੀਂ ਗਏ, ਆ ਬੈਠੀਆਂ ਨੇ। ਕੀ ਕਰੀ ਜਾਂਦੀ ਹੈ ਭੈਣੇ?
ਆ ਜਾ। ਕੁਛ ਨੀ, ਆਹ ਰੇਤਾ ਜਿਹਾ ਇਕੱਠਾ ਕਰਦੀ ਸੀ, ਮੰਨ ਪਾਈ ਲਪੂਈ ਕਰਾ ਲਾਂਗੇ।
ਹਾਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਹਾਂ, ਮੈਨੂੰ ਐਂ ਦੱਸ ਤੂੰ ਕੀ ਗੱਲਾਂ ਕਰਦੀ ਸੀਗੀ?
ਆਹ ਦੇਖ, ਫਿਰ ਪੁੱਛਿਆ ਸੀ ਇਹਨੂੰ, ਇਕੱਠੇ ਹੀ ਗਏ ਸੀ ਇਹ। ਮੰਨੀ
ਨਹੀਂ, ਮੇਰਾ ਪੁੱਤ ਤਾਂ ਖੇਤ ਚੋਂ ਕੱਖ ਕੱਢੀ ਜਾਂਦਾਗਾ ਤੇ ਮੇਰੇ ਪੁੱਤ ਤੇ ਤੂੰ ਐਵੇਂ ਤੂਸਣੇ ਮਾਰੀ ਜਾਂਦੀ ਆਗੀ।
ਫਿਰ ਸੈਨ ਮਾਰ ਕੇ ਆ ਸੈਨ ਸੈਨ ਮਾਰ ਕੇ ਲੈ ਕੇ ਗਏ, ਅਸੀਂ ਆਪ ਦੇਖਿਆ ਹੈਗਾ।
ਆਂਟੀ, ਇਹ ਤਾਂ ਉਹੀ ਸ਼ੱਕ ਕਰੀ ਜਾਂਦੇ ਆ। ਮੈਂ ਤਾਂ ਨੋਟਸ ਲੈਣ ਗਈ ਸੀ।
ਲੈ ਬਸ। ਲੈ
ਲੈ ਹੁਣ ਫੇਰ ਤੂੰ ਐ ਇਹ ਤਾਂ ਗੇੜੇ ਗੇੜੇ ਨਾਲ ਮੁੱਕਰੀ ਜਾਂਦੀ ਹੈਗੀ।
ਲੈ ਮੈਂ ਕਦੋਂ ਕਿਹਾ ਤੁਹਾਨੂੰ ਵੀ ਮੈਨੂੰ ਉਹਨੇ ਇਸ਼ਾਰਾ ਕਰਿਆ? ਇਹ ਤਾਂ ਇਹਨਾਂ ਨੇ ਪਤਾ ਨਹੀਂ ਕੀ, ਇਹ ਤਾਂ ਕੀ ਦੇਖ ਲਿਆ ਇਹਨਾਂ ਨੇ।
ਫਿਰ ਅਸੀਂ ਤਾਂ ਦੇਖਿਆ, ਅਸੀਂ ਤਾਂ ਦੇਖਿਆ ਫਿਰ।
ਮੈਂ ਤਾਂ ਨੋਟਸ ਲੈਣ ਗਈ ਸੀ ਕੁੜੀ ਕੋਲ।
ਚੱਲ ਐਂ ਕਰ ਗੌਰ, ਐਂ ਕਰਿਆ ਕਰ ਪੁੱਤ, ਮੇਰੇ ਪੁੱਤ ਤੋਂ ਦੂਰ ਰਿਹਾ ਕਰ ਤੂੰ, ਠੀਕ ਆ?
ਨਾ ਕੋਈ ਨਾ ਆਂਟੀ।
ਹਾਂ ਵੀ ਦੂਰ ਰਿਹਾ ਕਰ। ਇਹ ਭਾਈ ਮਾਰਦੇ ਨੇ ਤਾਨੇ ਮਿਹਣੇ। ਹੈਂ, ਮੈਂ ਦੇਖਾ ਤੈਨੂੰ ਕਾਲਜ ਲਾਤਾ ਤੈਨੂੰ, ਤੂੰ ਆਪਦਾ ਜਾਇਆ ਕਰ, ਨਾ ਮੇਰੇ ਪੁੱਤ ਨੂੰ ਬੁਲਾਇਆ ਕਰ।
ਚੱਲ ਆਂਟੀ, ਐ ਹੋ ਜਾਂਦਾ ਵੀ ਹਨਾ ਘਰ ਦੇ ਸੀ ਤੁਸੀਂ, ਚੱਲ ਨਾਲ ਵਗ ਜਾਂਦਾ ਸੀਗਾ।
ਹੁਣ ਘਰ ਦਾ ਘਰ ਥੋੜੀ ਇਹੋ ਜਿਹਾ ਕੁਝ ਕਰੂਗਾ ਜਿਹੜਾ ਕੁਝ ਇਹ ਸੋਚਦੇ ਨੇਗੇ।
ਹਾਂ, ਉਹੀ ਤਾਂ ਗੱਲ ਆ, ਪਤਾ ਨਹੀਂ ਇਹਨਾਂ ਦੇ ਦਿਮਾਗ ਨੂੰ ਕੀ ਹੋਇਆ।
ਮੁੰਡੇ ਦੀ ਸੋਚ ਮਾੜੀ ਹੈ ਸਾਡੇ ਦੀ। ਉਹ ਕਹਿੰਦਾ ਆਖੇ ਇਕੱਠੇ ਜਾਂਦੇ ਨੇ, ਸੈਨ ਮਾਰ ਕੇ ਲੈ ਕੇ ਗਏ, ਐਤਵਾਰ ਦਾ ਦਿਨ ਸੀ।
ਮੈਂ ਤੈਨੂੰ ਸਬੂਤ ਦਿਖਾਵਾਂ, ਢੇਰ ਲਾਏ ਪਏ ਨੇ ਮੇਰੇ ਪੁੱਤ ਨੇ ਕਾਕਾ ਜੀਰੀ ਚੋਂ ਕੱਢ ਕੱਢ ਕੇ। ਮੈਂ ਵੀ ਤੇਰੇ ਕਹੇ ਤੋਂ ਪਖੀ ਪਖਾਈ ਬਾਗੀ।
ਫਿਰ ਅਸੀਂ ਵੀ ਜਾਂਦਾ ਦੇਖਿਆ, ਅਸੀਂ ਵੀ ਜਾਂਦਾ ਦੇਖਿਆ। ਉਹ ਦੋਏ ਅਸੀਂ ਮਾਂ ਪੁੱਤ ਬੈਠੇ ਸੀ ਮੰਜੇ ਤੇ ਉਦੋਂ ਜਦੋਂ ਸੈ ਹੋਰ ਇੱਧਰ ਨੂੰ ਜਦੋਂ ਗਿਆ ਗਾ ਬਾਹਰ ਨੂੰ।
ਜਾਂਦਾ ਦੇਖਿਆਗਾ। ਹਾਂ ਲੈ
ਨਾ ਆਂਟੀ, ਮੈਂ ਤਾਂ ਨੋਟਸ ਲੈਣ ਗਈ ਆ, ਮੈਨੂੰ ਤਾਂ ਉਹ ਕਿਤੇ ਮਿਲਿਆ ਨਹੀਂ।
ਲੈ ਬਸ, ਜਦੋਂ ਤੈਨੂੰ ਕੁੜੀ ਹੋਈ ਕਹੀ ਜਾਂਦੀ ਆਗੀ।
ਫਿਰ ਜੇ ਮੈਨੂੰ ਕਿਸੇ ਨੇ ਬਾਹਰੋਂ ਦੱਸਤਾ ਵੀ ਇਕੱਠੇ ਗਏ ਨੇ, ਜੇ ਕਿਸੇ ਨੇ ਬਾਹਰੋਂ ਦੱਸਤਾ।
ਇਹਨਾਂ ਦਾ ਦਿਮਾਗ ਹੀ ਪਤਾ ਨਹੀਂ ਕੀ ਕੀ ਖਰਾਬ ਹੋਇਆ। ਜਿਹਨੇ ਦੱਸਤਾ, ਤੁਸੀਂ ਇਹਨਾਂ ਨੂੰ ਦੱਸ ਦਿਓ ਵੀ ਸਾਨੂੰ ਉਹਨੇ ਦੱਸਿਆ।
ਕੋਈ ਨਾ, ਮੈਨੂੰ ਦੇਖ ਲੈਣ ਦੇ, ਮੈਨੂੰ ਪੱਕੀ ਗੱਲ ਫੜ ਲੈਣ ਦੇ, ਫੇਰ ਮੈਂ ਤੇ- ਜੇ ਝੂਠੀ ਗੱਲ ਹੋਈ ਨਾ ਫੇਰ ਭਾਣੇ ਦੇਖ ਆਪਣਾ ਫਰਕ ਨਾ ਆਪਣਾ ਗਮਾਂਡ ਮੱਥਾ, ਆਪਾਂ ਘ- ਘਰ ਦੇ ਘਰ ਦੇ ਹੈਗੇ ਆਂਗੇ, ਕੋਈ ਬਗਾਨੇ ਨਹੀਂ, ਇੱਕ ਪਿੰਡ ਦੇ ਹੈਗੇ ਆਂਗੇ। ਆਈਆਂ ਆਈਆਂ ਗੱਲਾਂ ਨਹੀਂ ਕਰਦੇ ਹੁੰਦੇ, ਧੀ ਪੁੱਤ ਤੇ ਨਾ ਅਸਰ ਪੈਂਦਾ ਹੁੰਦਾ ਪੁੱਠਾ, ਜਿਹੜੀ ਗੱਲ ਤੂੰ ਕਹਿਨੀ ਆਗੀ।
ਇਹਨਾਂ ਨੂੰ ਤਾਂ ਯਕੀਨ ਹੀ ਨਹੀਂ ਮੇਰੇ ਤੇ। ਚੱਲ ਤੁਸੀਂ ਤਾਂ ਆਪਦੇ ਮੁੰਡੇ ਤੇ ਕਰਦੇ ਹੋ ਘੱਟੋ ਘੱਟ।
ਨਾ ਭਈ ਆਪਾਂ ਤਾਂ ਮੇਰਾ ਮੁੰਡਾ ਤਾਂ ਉਹ ਤੜਕੇ ਦਾ ਕੱਖ ਕੱਢੀ ਜਾਂਦਾ ਧੁੱਪੇ, ਮੈਂ ਹੁਣ ਕ- ਲੈ ਕੇ ਗਈਆਂ ਗੀ ਉਹਨੂੰ, ਫੇਰ ਉਹਨੇ ਰੋਟੀ ਖਾਧੀ ਆ ਘਰੇ ਜਾ ਕੇ।
ਚੱਲ ਆਂਟੀ, ਮੈਂ ਤਾਂ ਕੁਛ ਨਹੀਂ ਕਹਿੰਦੀ, ਇਹ ਇਹ ਤਾਂ ਇਹ ਇਹ ਤਾਂ ਇਹੀ ਕੁਛ ਕਰਦੇ ਨੇ।
ਚੱਲ ਕੋਈ ਨਾ, ਜਦੋਂ ਟਾਈਮ ਆਊਗਾ, ਜਿਹਦੀਆਂ ਅੱਖਾਂ ਦੁਖਣਗੀਆਂ ਫਿਰ ਆਪੇ ਪੱਟੀ ਬੰਨੂ ਅਗਲਾ। ਫਿਰ ਹੁਣ ਕੀ ਕਰਿਆ ਜਾਵੇ, ਕੀ ਕਰੀਏ ਫਿਰ ਹੁਣ ਜਦੋਂ ਮੰਨਦੀ ਨਹੀਂ,
ਇਹਨਾਂ ਨੇ ਤਾਂ ਮੈਨੂੰ ਪੜਨ ਕੀ ਲਾਤਾ, ਸਾਹ ਬੰਦ ਕਰਤਾ ਇਹਨਾਂ ਨੇ।
ਇਹ ਵੀ ਨਹੀਂ ਮੰਨਦੀ ਹੈਗੀ ਨਿਗਾਹ। ਤੂੰ ਕਹਿੰਦੀ ਮੇਰਾ ਮੁੰਡਾ ਖੇਤਾਂ 'ਚ ਸੀਗਾ, ਹੁਣ ਕਿਹਦੀ ਸੱਚ ਮੰਨੀਏ ਕਿਹਦੀ ਨਾ।
ਹੁਣ ਜਦੋਂ ਮੈਨੂੰ ਮਿਲਿਆ ਹੀ ਨਹੀਂ, ਮੈਂ ਉਹ ਝੂਠਾ ਕਿਵੇਂ ਨਾਮ ਲੈਦਾ?
ਨੀ ਭੈਣੇ ਮੇਰੀ ਗੱਲ ਸੁਣ, ਇੱਕ ਪਿੰਡ ਦੇ ਫੇਰ ਆਪ ਨੂੰ ਸਕੇ ਸਕੇਲੇ ਆਪਾਂ ਵੀ ਇਹੋ ਜਿਹਾ ਕੰਮ ਥੋੜੀ ਕਰਨਗੇ ਜਵਾਕ। ਇਹਨਾਂ ਨੂੰ ਹੋਰ ਬਥੇਰੇ, ਉਹਨੂੰ ਕੁੜੀਆਂ ਦਾ ਘਾਟਾ ਨਹੀਂ, ਇਹਨੂੰ ਮੁੰਡਿਆਂ ਦਾ ਘਾਟਾ ਨਹੀਂਗਾ, ਵੀ ਘਰ ਚ ਘਰ ਥੋੜੀ ਐ ਵਿਆਹ ਕਰਾਉਣਗੇ।
ਚਲ ਮੈਂ ਤਾਂ ਜਾਣੀ ਆਂਟੀ, ਆਪਦਾ ਨਿਬੜ ਲਿਓ ਤੁਸੀਂ।
ਚੱਲ ਮੇਰੀ ਗੱਲ ਸੁਣ ਭੈਣੇ,
ਊਈਂ ਬੋਲੀ ਜਾਂਦੇ ਨੇ ਲੈ ਦੱਸ।
ਹੂੰ।
ਹੁਣ ਤੇਰੀ ਕੁੜੀ ਵੀ ਮੁੱਕਰ ਗਈ, ਦੇਖ ਵੀ ਇਹ ਗੱਲ ਹੈ ਹੀ ਨਹੀਂ ਵੀ ਮੈਂ ਦੇਖੇ ਭਾਲੇ ਤੋਂ ਬਿਨਾ ਮੇਰੇ ਮੁੰਡੇ ਨੂੰ ਭਾਈ ਤੂੰ ਮਣਾ ਨਹੀਂ ਮਾਰਨੀ ਹੈਗੀ।
ਚੱਲ ਐ ਤਾਂ ਮੈਂ ਕਹਿੰਦੀ ਵੀ ਨਹੀਂ, ਜਦ ਗੱਲ ਹੋਊਗੀ ਉਦੋਂ ਦੇਖੀ ਜਾਊਗੀ ਫੇਰ।
ਆਪਦੇ ਪੂਰੂ ਨੂੰ ਸਮਝਾ ਲਾ ਵੀ ਮੇਰਾ ਮੇਰੇ ਪੁੱਤ ਨੂੰ ਕੁਛ ਕਹੇ ਨਾ।
ਕੋਈ ਨਾ ਸਮਝਾ ਦੂੰਗੀ।
ਹਾਂ, ਤੈਨੂੰ ਮੈਂ ਦੱਸਤੀ ਗੱਲ।
ਮਾਂ ਦੇ ਨਹੀਂ ਪਤਾ ਫਿਰਦੀ ਆ।
ਹਾਂ ਸੀ ਦੱਸ।
ਕੀ ਕਰਦੀ ਆ ਮਾਂ?
ਕੁਛ ਨੀ, ਆਹ ਇਕੱਠਾ ਕਰਦੀ ਸੀਗੀ ਮੈਂ, ਖਲਾਰਾ ਪਾਇਆ ਪਿਆ ਸਮਿੰਟ ਸਮੁੰਟ ਜਿਹਾ ਕਰ ਲਾ ਕੇ ਲਪਾਈ ਕਰਾ ਲਾਂਗੇ ਇਹਨੂੰ।
ਵਿੱਕੀ ਦੀ ਮਾਂ ਆਈ ਸੀ ਹੈ?
ਹਾਂ।
ਕੀ ਕਹਿੰਦੀ ਸੀ?
ਉਹ ਤਾਂ ਕਹਿੰਦੀ ਮੇਰਾ ਮੁੰਡਾ ਤਾਂ ਖੇਤ ਸੀਗਾ, ਤੂੰ ਕਹਿੰਦਾ ਕਿ ਕੁੜੀ ਨੂੰ ਇਸ਼ਾਰਾ ਮਾਰ ਕੇ ਲੰਘਿਆਗਾ।
ਲੈ ਕੇ ਗਿਆ ਗਾ, ਮੈਨੂੰ ਕਿਸੇ ਬੰਦੇ ਨੇ ਵੀ ਦੱਸਿਆ ਗਾ।
ਫਿਰ ਉਹ ਕਹਿੰਦੀ ਮੇਰੇ ਮੂੰਹ ਤੇ ਕਰਾਵੇ, ਕਿਹੜੇ ਬੰਦੇ ਨੇ ਦੱਸਿਆਗਾ? ਫੇਰ ਕਾਹਦੇ ਵਾਸਤੇ ਆਪਾਂ ਕੱਚ ਛੱਡੀ ਜਾਂਦੇ ਆ?
ਕੋਈ ਨਾ, ਹੁਣ ਕੱਲ ਨੂੰ ਜਾਣ ਦੇ ਕੱਥੇ ਨੂੰ, ਕਹਿੰਦੀ ਲੱਤ ਮੈਂ ਵੱਢੂ ਲੱਤ।
ਕਿਹਦੀ ਕਿਹਦੀ ਲੱਤ ਵੱਢ ਲੇਗਾ? ਆਪਣੀ ਕੁੜੀ ਦੀ ਵੱਢੇਗਾ ਕਿ ਵਿੱਕੀ ਦੀ ਵੱਢੇਗਾ? ਮੰਨਦੀ ਤਾਂ ਉਹ ਨਹੀਂ ਹੈਗੀ ਵੀ ਮੈਂ ਵਿੱਕੀ ਨਾਲ ਜਾਨੀ ਆ।
ਕਹਿੰਦੇ ਮੈਨੂੰ ਉਹਨੇ ਫੋਟੋ ਵੀ ਦਿਖਾ ਦੀ ਕੱਥੇ ਜਾਂਦਿਆਂ ਦੀ।
ਚੱਲ ਫਿਰ ਨਾਲ ਜੇ ਤੇਰੇ ਕੋਲ ਸਬੂਤ ਹੈਗਾ, ਨਾਲੇ ਆਪਾਂ ਸਬੂਤ ਦਿਖਾਵਾਂਗੇ ਉਹਨਾਂ ਨੂੰ, ਨਾਲ ਉਹਨਾਂ ਨਾਲ ਗੱਲ ਕਰਾਂਗੇ ਵੀ ਤੁਸੀਂ ਮੰਨਦੇ ਨਹੀਂ ਹੈਗੇ, ਆਹ ਦੇਖ ਲਓ।
ਹਾਂ, ਤੇ ਭੈਣ ਜੀ ਕਿੱਥੇ ਆ ਗਈ?
ਭੈਣ ਜੀ ਵੀ ਇੱਥੇ ਹੀ ਹੋਊਗੀ, ਲੰਘ ਗਈ, ਅੰਦਰ ਪੈ ਗਈ ਹੋਊ ਜਾ ਕੇ। ਉਹ ਤਾਂ ਇੱਥੇ ਸਾਡੇ ਕੋਲ ਆ ਗਈ ਦੀ ਗੱਲਾਂ ਕਰਦੀਆਂ ਕੋਲ ਪੂਰੀ ਸੀ ਮੇਰੇ ਕੋਲ।
ਉਹਦਾ ਫਰਾਈਆਂ ਹੁਣ ਉਹਨੇ ਅੰਦਰ ਪੈਣਾ ਹੀ ਆ, ਬੇਇੱਜ਼ਤੀ ਮੇਰੀ ਕਰਾਉਂਦੇ ਨੇ।
ਚੱਲ ਤੂੰ ਗੰਡਾਸਾ ਜਿਹਾ ਧਰ ਦੇ, ਜੇ ਮੁੰਡੇ ਨੂੰ ਕੁਛ ਹੋ ਗਿਆ ਗਲ ਤੇਰੇ ਪੈ ਜੂ, ਅਗਲਾ ਕਹੂਗਾ ਉਹਨਾਂ ਨੇ ਕਰਤਾ ਕੁਛ ਮੁੰਡੇ ਨੇ ਪੂਰੇ ਨੇ।
ਤਾਂ ਨਹੀਂ ਦੇਖੀ ਚੱਲੀ ਮਾਂ, ਮੈਨੂੰ ਮੈਨੂੰ
ਓਏ ਕਾਹਨੂੰ ਕਤਲ ਹੋ ਜੂ ਰੁੜ ਜਾਣਿਆ ਆ, ਤੂੰ ਵੀ ਅੰਦਰ ਬੈਠ ਜਾਣਾ। ਪਹਿਲਾਂ ਪਿਓ ਨੇ ਐਡੇ ਕਾਰੇ ਕਰੇ ਪਏ ਨੇ।
ਕੁਛ ਨਹੀਂ ਹੁੰਦਾ, ਦੇਖੀ ਜਾਊ ਆ, ਦੇਖੀ ਜਾਊ ਇੱਕ ਵਾਰੀ ਹੋਊਗਾ।
ਰਹਿਣ ਦੇ, ਪਹਿਲਾਂ ਉਹ ਬੈਠਾ ਹੈਗਾ ਅੰਦਰ, ਫਿਰ ਤੂੰ ਅੰਦਰ ਹੋ ਕੇ ਬਹਿ ਜੀ। ਆਇਆ ਚੱਕੀ ਫਿਰੀ ਜਾਂਦਾਗਾ, ਜੇ ਉਹਨੂੰ ਕਿਸੇ ਨੇ ਬਾਹਰ ਵੱਢਤਾ ਗਾਲ ਇਹਦੇ ਪੈ ਜੂ। ਇਹ ਮੰਨਦਾ ਨਹੀਂ ਹੈਗਾ ਕਿਸੇ ਦੀ ਗੱਲ ਕਦੇ ਵੀ, ਬੁੱਚੜ ਜਾਪਦੀ ਹੀ ਛੱਡੀ ਜਾਂਦਾਗਾ ਟੇਢੀ ਜਿਹੀ ਅੱਖ ਕਰ ਕਰਕੇ, ਐਵੇਂ ਨਹੀਂ ਦੇਖਦਾ ਹੈਗਾ ਵੀ ਮੈਂ ਕੀ ਕਰਨਾਗਾ, ਕੀ ਕਹਿਣਾ ਕੀ ਨਾ। ਲੈ ਹੁਣ ਉਹਦੀ ਮਾਂ ਮੇਰੇ ਤੇ ਆ ਗਈ ਚੜ ਕੇ, ਜੇ ਕੋਈ ਉਨੀ ਇੱਕ ਗੱਲ ਹੋ ਗਈ, ਮੁੰਡੇ ਨੂੰ ਕਿਸੇ ਨੇ ਹੋਰ ਨੇ ਵੱਢਤਾ, ਗਾਲ ਇਹਦੇ ਪੈ ਜੂਗਾ, ਉਹੀ ਸਿਆਪਾ ਖੜਾ ਹੋ ਜੂ ਜਿਹੜਾ ਉਹਦੇ ਪਿਓ ਨਾਲ ਹੋਇਆ ਹੋਇਆ। ਹਾਂ।
ਵਿੱਕੀ, ਮੈਂ ਤੈਨੂੰ ਕਿਹਾ ਸੀ ਇਸ਼ਾਰੇ ਨਾ ਕਰਿਆ ਕਰ, ਘਰਦਿਆਂ ਨੂੰ ਸ਼ੱਕ ਹੋ ਜੂ। ਚੱਲ ਠੀਕ ਹੈ, ਚੱਲ।
ਚਲੋ ਕੋਈ।
ਮੇਰੀ ਗੱਲ ਸੁਣ ਵਿੱਕੀ, ਤੂੰ ਜਾ, ਮੈਂ ਆਟੋ ਵਗੈਰਾ ਲੈ ਕੇ ਆਉਂਦੀ ਆ, ਤੇ ਮੈਂ ਕਾਲਜ ਆਉਣਾ, ਠੀਕ ਹੈ?
ਕਿਹਦੇ ਜਵਾਕੜੇ ਨੀ ਇਹਨਾਂ ਦੇ ਜਵਾਕ? ਲੈ ਭੈਣ ਭਰਾ ਨੇ ਦੋਨੇ ਆ ਫਿਰਦੇ ਨੇ ਮੌਜਾਂ ਨਾਲ ਟੌਰ ਨਾਲ।
ਹਾਂ, ਤੇ ਨਹਿਰੂ ਕਾਲਜ 'ਚ ਮਿਲਦੇ ਹਾਂ ਆਪਾਂ, ਠੀਕ ਹੈ?
ਜਮੀ ਲੈ ਸ਼ਰਮ ਹੀ ਲਾ ਰੱਖੀ ਅੱਜ ਕੱਲ।
ਹਾਂ,
ਹੂੰ।
ਆਪਣੇ ਘਰਦਿਆਂ ਨੂੰ ਬਹੁਤ ਸ਼ੱਕ ਹੋ ਗਿਆ।
ਔਰ ਮੇਰੀ ਮੰਮੀ ਵੀ ਪੁੱਛਦੀ ਸੀ ਮੈਨੂੰ।
ਤੇ ਹੋਰ ਬਹੁਤ, ਤੇਰੀ ਮੰਮੀ ਵੀ ਆ ਕੇ ਗਈ ਹੈ, ਮੇਰੀ ਮੰਮੀ ਵੀ। ਮੇਰੀ ਮੰਮੀ ਤੇ ਸ਼ੇਰੂ ਨੂੰ ਤਾਂ ਬਾਹਲਾ ਸ਼ੱਕ ਹੋ ਗਿਆ, ਉਹ ਤਾਂ ਬਾਹਲਾ ਲੜੀ ਜਾਂਦੇ ਆ। ਤੇ ਮੇਰੀ ਗੱਲ ਸੁਣ, ਹੁਣ ਤੂੰ ਇਸ਼ਾਰੇ ਇਸ਼ੂਰੇ ਜੇ ਨਾ ਕਰਿਆ ਕਰ। ਹੁਣ ਤੂੰ ਦੱਸ ਆਪਾਂ ਕਿਹੜੇ ਰੈਸਟੋਰੈਂਟ ਚੱਲੀਏ, ਕੌਫੀ ਕੂਫੀ ਪੀ ਲੈਂਦੇ ਹਾਂ ਬੈਠ ਕੇ।
ਕੋਈ ਨਹੀਂ, ਆਪਾਂ ਜਦੋਂ ਕਾਲਜ ਚੱਲਾਂਗੇ ਨਾ, ਉੱਥੇ ਰੈਸਟੋਰੈਂਟ ਹੈਗਾ, ਉੱਥੇ ਬੈਠ।
ਕੋਈ ਦੇਖ ਵੀ ਨਾ ਲਵੇ, ਮੈਨੂੰ ਤਾਂ ਡਰ ਬਹੁਤ ਲੱਗਦਾ। ਚਲ ਠੀਕ ਹੈ ਫਿਰ, ਤੂੰ ਜਾ, ਮੈਂ ਮਗਰ ਆਉਂਦੀ ਹਾਂ, ਠੀਕ ਹੈ? ਫਿਰ ਆਪਾਂ ਕਾਲਜ 'ਚ ਹੀ ਮਿਲਦੇ ਹਾਂ, ਨਹਿਰੂ ਕਾਲਜ 'ਚ।
ਚਲੋ ਠੀਕ।
ਗੇਟ ਅੱਗੇ ਮਿਲਣੀ ਮੈਨੂੰ, ਅੰਦਰ ਨਾ ਜਾਈਂ, ਫਿਰ ਆਪਾਂ ਰੈਸਟੋਰੈਂਟ 'ਚ ਚੱਲ ਜਾਂਗੇ, ਠੀਕ ਹੈ?
ਠੀਕ ਹੈ।
ਹਾਂ, ਠੀਕ ਹੈ, ਜਲਦੀ ਜਾ, ਮੈਨੂੰ ਡਰ ਲੱਗਦਾ। ਮੈਂ ਵੀ ਆਟੋ ਵਗੈਰਾ।
ਪਤਾ ਨਹੀਂ ਘਰੇ ਹੋਊ, ਪਤਾ ਨਹੀਂ ਨਾ। ਬਾਹਰ ਹੈਗੀ ਆ ਕਿ ਨਾ ਫਿਰਦੀ ਆ। ਕਿਵੇਂ ਆਂਟੀ?
ਠੀਕ ਆ, ਵਧੀਆ, ਆ ਜਾ।
ਹਾਂ, ਇਹ ਕਰੀ ਜਾਂਦੇ ਹੋ?
ਐ ਉਹ ਮਿਸਤਰੀ ਲੱਗਿਆ, ਗਰਿੱਲਾਂ ਗਰੁੱਲਾਂ ਜਿਹੀਆਂ ਲਵਾਈ ਜਾਂਦੇ ਆ ਕਮਰਿਆਂ 'ਚ।
ਅੱਛਾ।
ਮੈਂ ਇਹ 'ਚ ਦੇਖਦੀ ਦੀ ਮਾਂ ਕੋਈ ਜਿਹੜੀ ਕੋਈ ਵਧੀਆ ਹੋਈ ਤਾਂ ਰੱਖ ਲੈਂਦੇ ਆ, ਲਾ ਲਵਾ ਲਾਂਗੇ ਮਿਸਤਰੀ ਤੋਂ।
ਹਾਂ।
ਹੋਰ ਕਿਵੇਂ ਆਵਾਂ ਇਹ?
ਬਸ ਮੈਂ ਤਾਂ ਕੰਮ ਆਈ ਸੀ।
ਕਿਵੇਂ?
ਤੁਸੀਂ ਮਾੜਾ ਮੋਟਾ ਕੁੜੀ ਦਾ ਪਤਾ ਕਰ ਲਓ ਨਾ ਤੁਹਾਡੀ ਦਾ।
ਕੀ ਹੋ ਗਿਆ ਕੁੜੀ ਨੂੰ?
ਵਿੱਕੀ ਨਾਲ ਚੜੀ ਫਿਰਦੀ ਹੁੰਦੀ ਮੋਟਰਸਾਈਕਲ ਤੇ, ਉਹ ਉੱਥੇ ਖੜੇ ਸੀ ਦੋਨੇ, ਗੱਲਾਂ ਕਰੀ ਜਾਣ ਸਿਖਰ ਦੁਪਹਿਰੇ।
ਅੱਜ ਫੇਰ?
ਹਾਂ।
ਨਾਲੇ ਉਹਦੇ ਨਾਲ ਇੰਨੀ ਕੁੱਤੇ ਖਾਣੀ ਹੁੰਦੀ ਆ ਕੁੜੀ ਨਾਲ ਸਾਡੀ ਨਾਲ। ਨਾਲੇ ਮੈਂ ਵਿੱਕੀ ਦੀ ਮੰਮੀ ਨੂੰ ਵੀ ਉਲਾਂਭਾ ਦੇ ਕੇ ਆਈ ਸੀਗੀ।
ਹੂੰ।
ਉਹ ਤਾਂ ਕਹਿੰਦੀ ਸਾਡਾ ਮੁੰਡਾ ਤਾਂ ਖੇਤ ਹੁੰਦਾ, ਕਹਿੰਦੀ ਤੁਸੀਂ ਉਹੀ ਦੂਸਣ ਧਰੀ ਜਾਂਦੇ ਹੋ।
ਨਾ, ਦੋਨੇ ਮੋਟਰਸਾਈਕਲ ਤੇ ਸੀ, ਮੈਂ ਆਪ ਦੇਖਿਆ।
ਕਿੱਥੇ ਕੁ ਖੜੇ ਸੀਗੇ?
ਇੱਥੇ ਖੜੇ ਸੀਗਾ। ਹਾਂ।
ਜਾਂ ਤਾਂ ਤੂੰ ਉਹਨਾਂ ਦੀ ਫੋਟੋ ਫੋਟੋ ਖਿੱਚ ਲੈਂਦੀ, ਫਿਰ ਤਾਂ ਮੈਂ ਉਹਦੀ ਮਾਂ ਨੂੰ ਦਿਖਾਉਂਦੀ।
ਫੋਟੋ ਮੈਂ ਨਾ ਅਚਾਨਕ ਹੀ ਮੈਂ ਤਾਂ ਬਾਹਰ ਲਾਉਣ ਬਾਹਰ ਨਿਕਲੀ ਸੀ, ਮੈਂ ਆਖਿਆ ਕੌਣ ਦੁਪਹਿਰੇ ਬੋਲੀ ਜਾਂਦਾ, ਮੈਂ ਕਿਹਾ ਮੈਂ ਦੇਖਾਂ ਤਾਂ ਸਹੀ।
ਹਾਂ।
ਤੇ ਉਹ ਜਦੋਂ ਦੇਖੇ ਦੋਨੇ ਖੜੇ ਸੀ। ਉਹ ਉਹ ਤਾਂ ਮੈਨੂੰ ਲੱਗਦਾ ਭੱਜਣ ਭੁੱਜਣ ਦੀਆਂ ਤਿਆਰੀਆਂ ਕਰੀ ਜਾਂਦੇ ਨੇ।
ਉਹ ਮੈਂ ਮਰ ਜਾ, ਕਿਤੇ ਹੋਰ ਇਹ ਨਾ ਖੇਹ ਪਾ ਜੇ।
ਹੋਰ ਮਾੜਾ ਧਿਆਨ ਰੱਖ ਲਓ ਤੁਸੀਂ, ਮਾੜਾ ਮੋਟਾ ਉਹਨੂੰ ਪੁੱਛ ਲਓ ਕੁੜੀ ਨੂੰ।
ਚੱਲ ਮੈਂ ਭੂਰੂ ਨੂੰ ਕਹਿੰਦੀ ਆ ਵੀ ਭਾਈ ਤੂੰ ਛੱਡਿਆ ਕਰ, ਨਹੀਂ ਤਾਂ ਨਹੀਂ ਇਹਦੀ ਇਹਦੀ ਨਿਗਾਹ ਰੱਖ ਕੁੜੀ ਦੀ।
ਹੋਰ ਇਹ ਤਾਂ ਫਿਰ ਤੁਹਾਨੂੰ ਨਿਗਾਹ ਰੱਖਣੀ ਪਊਗੀ।
ਭੂਰੂ ਨੂੰ ਕਹਿੰਦੀ ਆ। ਹੋਰ
ਹੋਰ ਐਂ ਤਾਂ ਗਲਤ ਗੱਲ ਆ ਨਾ, ਕਿਤੇ ਹੋਰ ਭੈਣ ਭਰਾ ਆ ਗਏ, ਹੋਰ ਤੁਹਾਡੇ ਸਿਰ 'ਚ ਖੇਹ ਪਾ ਦੇ ਪਾ ਦੇ ਕੋਈ ਹੋਰ।
ਹੋਰ ਐਂ ਤਾਂ ਔਖਾ, ਹੋਰ ਔਖਾ ਹੋ ਜੂਗਾ ਕੰਮ ਇਹ ਤਾਂ। ਚੱਲ ਮੈਂ ਕਰਦੀ ਆ ਗੱਲ, ਅੱਜ ਆ ਜਾਣ ਦੇ ਉਹਨੂੰ ਘਰੇ, ਫਿਰ ਕਰਦੀ ਆ ਗੱਲ ਇਹਨਾਂ ਨਾਲ।
ਹਾਂ ਹਾਂ, ਠੀਕ ਆ। ਹਾਂ
ਐ ਦਿਮਾਗ ਖਰਾਬ ਕਰਦੀ ਐ ਕੁੜੀ ਜੀ, ਦੱਸ ਕੀ ਕਰੇ ਕੀ ਨਾ। ਨਾ ਤਾਂ ਮੰਨਦੀ ਆ ਕਹੇ ਤੇ ਉਹਦੇ ਮੁੱਕਰ ਜੂਗੀ, ਕਹੂਗੀ ਮੈਂ ਤਾਂ ਕਿਹਾ ਹੀ ਨਹੀਂ। ਜਦ ਮੁੱਕਰ ਜਾਂਦੀ ਆ, ਜਾਂ ਤਾਂ ਮੁੱਕਰੇ ਨਾ ਫਿਰ, ਜਾਂ ਤਾਂ ਕਹਿ ਦੇਵੇ ਜੇ ਕੋਈ ਗੱਲਬਾਤ ਆ, ਬੰਦਾ ਕੋਈ ਗਾਹਾਂ ਕੰਟਰੋਲ ਤਾਂ ਕਰੇ ਕਿਸੇ ਗੱਲ ਦਾ ਫਿਰ।
ਹਾਂ, ਸਹੀ ਗੱਲ ਆ, ਦੱਸ ਦੇ ਫਿਰ। ਹਾਂ, ਮਾਂ ਪਿਓ ਉਹੀ ਜਿਹਾ ਹੀਲਾ ਕਰ।
ਹਾਂ, ਉਹੋ ਜਿਹਾ ਹੱਲ ਕਰ ਦਿੰਦਾ ਅਗਲਾ। ਹੁਣ ਨਾ ਤਾਂ ਕੁਛ ਦੱਸਦੀ ਆ ਨਾ ਕਰਦੀ ਆ। ਜਦੋਂ ਪੁੱਛਦੇ ਆ ਉਹਦੀ ਕਹਿੰਦੀ ਆ ਨਾ ਮੈਂ ਤਾਂ ਜਾਂਦੀ ਨਹੀਂ ਵਿੱਕੀ ਨਾਲ। ਤੁਸੀਂ ਕਹ ਚਾਹੇ ਕਹਿੰਦੀ ਕਾਲਜ 'ਚ ਪਤਾ ਕਰ ਲਿਓ, ਕਾਲਜ 'ਚ ਜਾ ਕੇ ਦੇਖ ਲਿਓ ਕਹਿੰਦੀ ਮੈਨੂੰ।
ਹੂੰ।
ਕੱਲ੍ਹ ਸ਼ਾਮੀ ਮੁੱਕਰ ਗਈ ਸਾਡੇ ਕੋਲ।
ਚਲੋ ਚਲੋ, ਮੈਂ ਤਾਂ ਕੀ ਲੈਣਾ ਜੀ, ਮੈਂ ਤਾਂ ਦੱਸਤਾ ਤੁਹਾਨੂੰ।
ਚੱਲ ਕੋਈ ਨਾ, ਵਧੀਆ ਤੂੰ ਦੱਸ ਤਾਂ, ਹੁਣ ਅਸੀਂ ਗਾਹਾਂ ਨੂੰ ਗੌਰ ਵੀ ਰੱਖਾਂਗੇ ਫਿਰ ਭਾਈ। ਨਦੀ ਨਹੀਂ ਹੈਗੀ, ਹੁਣ ਤਾਂ ਘਰੇ ਉਲਾਂਭੇ ਵੀ ਆਉਣ ਲੱਗ ਗਏ। ਜੇ ਹੁਣ ਮੈਂ ਭੂਰੇ ਨੂੰ ਪਤਾ ਲੱਗ ਗਿਆ ਇਹਨਾਂ ਗੱਲਾਂ ਦਾ, ਭੂਰੇ ਨੇ ਤਾਂ ਵੱਢ ਕੇ ਦੱਬ ਦੇਣੀ ਆ। ਉਹ ਤਾਂ ਪਹਿਲਾਂ ਹੀ ਗੰਡਾਸਾ ਚੱਕੀ ਫਿਰਦਾ ਗਾ। ਵਿੱਕੀ ਨੂੰ ਕੁਛ ਕਹੇ ਨਾ ਕਹੇ, ਕੁੜੀ ਨੂੰ ਨਹੀਂ ਛੱਡਦਾ, ਪ੍ਰੀਤ ਨੂੰ। ਇਹਨੂੰ ਤਾਂ ਵੱਢ ਕੇ ਛੱਡ ਦਊਗਾ। ਕੀ ਕਰਾਂ ਹੁਣ ਮੈਂ ਤਾਂ ਆਪ ਟੈਨਸ਼ਨਾਂ ਦੇ ਵਿੱਚ, ਮੇਰਾ ਤਾਂ ਆਪ ਦਿਮਾਗ ਖਰਾਬ ਹੋਇਆ ਪਿਆ। ਪੁੱਛਦੀ ਆ ਉਹਨੂੰ ਜਦੋਂ ਆ ਗਈ ਵੀ ਭਾਈ ਕਿੱਥੇ ਗਈ ਤੀ ਤੂੰ।
ਕਿਹਾ ਕਿ ਕੱਖ ਜੇ ਕੱਢਦਾ ਪਰ ਚੱਜ ਦੇ ਚੌਲ ਹੋ ਜਾਣਗੇ। ਉਹ ਜਵਾਕ ਇਸ ਦੋ ਕਿੱਲਿਆਂ ਚੋਂ ਕੱਢ ਕੇ ਗਿਆਗਾ।
ਆਂਟੀ ਕੀ ਕਰੀ ਜਾਂਦੇ ਹੋ?
ਉਹ ਮੈਂ ਤਾਂ ਕੱਖ ਕੱਢਦੀ ਰਹੇ, ਤੇਰੇ ਚੂੜੀਆਂ ਪੈਣੇ ਚ ਘੰਟਾ ਲਵਾ ਦੇਂਗੇ ਕੇ।
ਇਹ ਤਾਂ ਪੁੱਤ ਕੱਖ ਜੇ ਕੱਢਦੇ ਆਂਗੇ।
ਬਗਾਨੀਆਂ ਬੁੜੀਆਂ ਆਉਂਦੀਆਂ ਨਹੀਂ ਖੇਤ।
ਤੇ ਮੁੰਡੇ ਨੂੰ ਲਾ ਲਿਆ ਕਰੋ।
ਮੁੰਡਾ ਪੁੱਤ ਹੋ ਦੋ ਕਿੱਲਿਆਂ ਚੋਂ ਕੱਢ ਕੇ ਗਿਆ, ਉਹ ਪੜ੍ਹਾਈ ਕਰੇ ਉਹ ਕੱਖ ਕੱਢੇ, ਦੋ ਕੰਮ ਥੋੜੀ ਹੁੰਦੇ ਹੁੰਦੇ ਨੇਗੇ।
ਤੁਹਾਡਾ ਮੁੰਡਾ ਤਾਂ ਕੁੜੀ ਨੂੰ ਲਈ ਫਿਰਦਾ ਸੀਗਾ ਮੋਟਰਸਾਈਕਲ ਤੇ, ਭੱਜਣ ਭੱਜਣ ਦੀਆਂ ਗੱਲਾਂ ਕਰੀ ਜਾਂਦੀ।
ਕਿਹੜੀ ਕੁੜੀ ਨੂੰ ਭਾਈ? ਤੂੰ ਨਾ ਕਿਤੇ ਕਹਿਦੀ ਕਿਸੇ ਦੇ ਪੁੜੇ ਕਟਾ ਦੇ। ਕਿਹਦੀ ਕੁੜੀ ਦੀ ਉਹ?
ਹੈਂ, ਕਿਹੜੀ ਕੁੜੀ?
ਪ੍ਰੀਤ ਪ੍ਰੂਤ ਕੌਣ ਆ ਤੁਹਾਡੇ?
ਪ੍ਰੀਤ ਤਾਂ ਸਾਡੇ ਸਕਿਆਂ ਦੀ ਕੁੜੀ ਐ।
ਹਾਏ। ਹਾਂ, ਬਸ ਉਹਨੂੰ ਲਈ ਫਿਰਦਾ ਸੀ।
ਇਹ ਇਹਨੂੰ ਬਥੇਰਾ ਕਹਦੀ ਵੀ ਨਾਲ ਪੜਨ ਭੇਜ, ਨਾਲ ਜਿਆਦੇ ਬਾਹਲੀ ਮਦਦ ਕਰਦੀ ਤੇ।
ਹਾਂ, ਉਹਨੂੰ ਮੋਟਰ, ਉਹ ਤਾਂ ਕਹਿੰਦੇ ਸੀ ਅਸੀਂ ਵਿਆਹ ਵੂ ਕਰਾਉਣਾ ਸਾਡੇ ਬਾਹਰ ਤੁਸੀਂ ਫਿਰ ਦੁਪਹਿਰੇ, ਮੈਂ ਪਤਾ ਨਹੀਂ ਕੌਣ ਬੋਲੀ ਜਾਂਦਾ ਦੁਪਹਿਰੇ ਦੁਪਹਿਰੇ, ਮੋਟਰਸਾਈਕਲ ਤੇ ਸੀਗੇ ਦੋਨੇ ਜਣੇ।
ਕੋਈ ਨਾ ਪੁੱਤ, ਤੂੰ ਮੇਰੀ ਗੱਲ ਸੁਣ, ਪਹਿਲਾਂ ਸਮਾਰ ਕੇ ਦੇਖਿਆ ਵੀ ਇਹ ਕੋਈ ਝੂਠ ਮਾਰਤਾ।
ਹਾਂ ਹਾਂ ਹਾਂ, ਮੈਂ ਦੇਖਿਆਗਾ, ਮੇਰਾ ਫੋਨ ਅੰਦਰ ਪਿਆ ਸੀ, ਨਹੀਂ ਤਾਂ ਮੈਂ ਫੋਟੋ ਖਿੱਚ ਲੈਂਦੀ।
ਚੱਲ ਮੈਂ ਆਉਂਦੀ,
ਉਹ ਨੱਬੇ ਪਚਾਨਵੇਂ ਹਜ਼ਾਰ ਤਾਂ ਉੱਥੋਂ ਕਢਾ ਲਿਆ, ਬਾਣੀਆਂ ਕੋਲੋਂ ਫੜ ਲਿਆ ਪੈਸੇ, ਉਹ ਹੋਰ ਕਿੱਧਰ ਗੱਲਦਾ ਉਹ।
ਬਸ ਫਿਰ ਉਹ ਤੁਸੀਂ ਆਪਦਾ ਗੌਰ ਕਰੋ ਆਪਦੇ ਜਵਾਕ।
ਮੈਂ ਨਾਲ ਇਹਨੂੰ ਕਿਹਾ ਸੀ ਉਹਦੇ, ਸੁਣੀ ਨਹੀਂ ਮੇਰੀ ਗੱਲ ਇਹਨੇ ਇੱਕ ਵੀ।
ਹੂੰ ਹੂੰ।
ਚੱਲ ਮੈਂ ਕਰਦੀ ਆ ਗੱਲ, ਆ ਜਾਣ ਦੇ ਅੱਜ। ਊਈਂ ਅੱਜ ਕੱਲ ਕੋਈ ਕਿਸੇ ਦਾ ਰਾਜੀ ਨਹੀਂ ਹੁੰਦਾਗਾ। ਇਹ ਤਾਂ ਟੌਂਗਰੀ 'ਚ ਕਦੇ ਉੱਧਰ ਲਾਤੀਆਂ, ਕਦੇ ਉੱਧਰ ਲਾਤੀਆਂ, ਸਾਰਾ ਦਿਨ ਇਹਦੇ ਕੋਲ ਤਾਂ ਚੁਗਲੀਆਂ ਤੇ ਗੱਲਾਂ ਰਹਿੰਦੀਆਂ ਨੇ ਗੀਆਂ, ਚੱਜ ਦੀ ਗੱਲ ਤਾਂ ਇਹਨੂੰ ਕਰਨੀ ਨਹੀਂ ਆਉਂਦੀ ਹੈਗੀ ਗੀ। ਆ ਗਈ ਵੱਡੀ ਸਾਡੇ ਘਰੇ ਪਾੜਕ ਪਵਾਉਣ ਨੂੰ, ਮੇਰੇ ਪੁੱਤ ਤੇ ਦੰਦਾ ਰੱਖ ਰੱਖਿਆਗਾ ਜੀਓ ਜੀ ਨੇ ਵੀ ਪੜੀ ਜਾਂਦਾਗਾ ਵਧੀਆ। ਹੈਂ, ਐ ਥੋੜੀ ਕਰਦੇ ਹੁੰਦੇ ਨੇ ਜਿਵੇਂ ਇਹ ਕਰਦੀਆਂ ਨੇ ਗੀਆਂ। ਊਈਂ ਉਹ ਉੱਥੇ।
ਪਹਿਲਾਂ ਤਾਂ ਉਹਨਾਂ ਦੇ ਸਕੂਲ 'ਚ ਪਤਾ ਕਰਕੇ ਆ ਕਿੱਥੇ ਪੜ੍ਹਦੇ ਨੇ, ਕੀ ਕਰਦੇ ਨੇ। ਮੈਨੂੰ ਨਹੀਂ ਲੱਗਦਾ ਵੀ ਉੱਥੇ ਕਾਲਜ ਕੂਲਜ 'ਚ ਜਾਂਦੇ ਨੇ ਉਹ।
ਚੱਲ ਮੈਂ ਬ- ਆ ਜਾਣ ਦੇ ਅੱਜ, ਵਿੱਕੀ ਨੂੰ ਪੁੱਛਦੀ ਆ ਵੀ ਕੰਜਰਾ ਤੂੰ ਆ ਕੀ ਖੂਹ ਪੱਟੀ ਜਾਨਾਗਾ, ਘਰ ਦਾ ਘਰ ਹੀ ਆਗਾ, ਪਿੰਡ ਦੀ ਕੁੜੀ ਆ ਗਈ।
ਮੈਂ ਮੈਂ ਤਾਂ ਉਹਦੇ ਬੱਸ 'ਚ ਜਾਂਦੀ ਖਿਆਲੇ ਕੋਲ ਅੱਡੇ ਤੇ ਖੜੀਆਂ
ਆਪਾਂ ਭੱਜ ਤਾਂ ਆਏ, ਰਹਾਂਗੇ ਕਿੱਥੇ? ਜੇ ਘਰਦਿਆਂ ਨੂੰ ਪਤਾ ਲੱਗ ਗਿਆ ਫੇਰ? ਤੂੰ ਪੈਸੇ ਪੂਸੇ ਲੈ ਕੇ ਆਇਆ ਥੋੜੇ ਮੋਟੇ?
ਕੋਈ ਨਹੀਂ, ਆਪਾਂ ਪਤਾ ਕਰ ਲਾਂਗੇ।
ਤੂੰ ਪੈਸੇ ਲੈ ਕੇ ਆਇਆ?
ਹਾਂ, ਪੈਸੇ।
ਮੈਨੂੰ ਨਹੀਂ ਕੁਛ ਆਇਆ ਹੈਗਾ ਘਰੋਂ।
ਨਹੀਂ, ਕੋਈ ਨਹੀਂ, ਪੈਸੇ ਤਾਂ ਮੈਂ ਲੈ ਆਇਆ ਸੀਗਾ।
ਮੈਨੂੰ ਐ ਵੀ ਜੇ ਕਿਤੇ ਘਰਦਿਆਂ ਨੂੰ ਪਤਾ ਨਾ ਲੱਗ ਜੇ।
ਨਹੀਂ, ਕੋਈ ਨਹੀਂ, ਕਿਤੇ ਨਹੀਂ ਪਤਾ ਲੱਗਦਾ ਉਹਨਾਂ ਨੂੰ।
ਤੂੰ ਵਿਆਹ ਤਾਂ ਕਰਾਏਂਗਾ ਨਾ ਮੇਰੇ ਨਾਲ ਪੱਕਾ? ਕਿਤੇ ਬਦਲ ਤਾਂ ਨਹੀਂ ਜਾਏਗਾ ਘਰਦਿਆਂ ਆਇਆਂ ਤੋਂ?
ਨਹੀਂ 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 ਬਦਲਦਾ।
ਕਹਿੰਦੀ ਜਾਮਣਾ ਜੀਆਂ ਦੇਖੀ ਕਿੰਨੀਆਂ ਪਈਆਂ ਨੇ ਗੀਆਂ, ਇਹ ਸਾਫ਼ ਕਰਦੀ ਤੇ ਅ, ਪਾਣੀ ਨਹੀਂ
ਕੁੜੀਆਂ ਕੱਢਦਾ ਸਾਰੀਆਂ ਦਾਂਗੇ।
ਆਇਆ ਮੈਂ ਹੋਰ ਸੀ ਤਾਈ ਵਰਗੇ ਤੋਂ।
ਨਿਕਲਦਾ ਟੈਂਕੀ ਵਿੱਚ। ਆਹ ਕਿਵੇਂ ਆ ਗਏ ਹੋਰ, ਮੈਨੂੰ ਤਾਂ ਡਰ ਲੱਗਦਾ ਬਾਹਲਾ ਗਾ।
ਹੋਰ ਪੂਰਾ ਸਿੰਘ, ਸਤਿ ਸ੍ਰੀ ਅਕਾਲ ਪੁੱਤ।
ਅੱਛੀ ਕਰਦਾ ਆ। ਅੱਛੀ ਕਰਦਾ ਤਾਈ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਆ ਪੁੱਤ?
ਤੇ
ਵਧੀਆ ਤਾਈ।
ਹਾਂ
ਤਾਈ ਬੀਬੀ ਮੰਨਦੀ ਨੀ ਤੀ ਆਪਣੀ ਦੀਦੀ, ਦੇਖ ਲੈ।
ਹਾਂ,
ਹੋਰ ਤੇ ਅਸਾਂ ਤਾਂ ਹੀ ਤਾਂ ਹੁਣ ਤੁਹਾਨੂੰ ਲੈ ਕੇ ਜਾਣ ਆਏ ਆ ਅਸੀਂ ਵੀ ਚਲੋ ਆਪਾਂ ਵੀ
ਕੀ ਹੋ ਗਿਆ ਹੁਣ?
ਆਈ ਨਹੀਂ ਜੇ ਕਾਲਜ 'ਚ?
ਆਪਾਂ ਕਾਲਜ ਆਏ ਨਹੀਂ ਹੁਣ ਤੱਕ, ਦੇਖ ਲਓ ਕਿੰਨਾ
ਮੈਂ ਤਾਂ ਇਹਨੂੰ
ਅਰੇ ਨਹੀਂ ਆਈ ਨਹੀਂ ਮੈਂ।
ਟਾਈਮ ਹੋ ਗਿਆ ਵੀ ਕਾਲਜ 'ਚ ਆਪਾਂ ਗੇੜਾ ਮਾਰ ਕੇ ਆਈਏ, ਮਾੜਾ ਜਿਹਾ
ਆਪ ਕਿਹਾ ਵੀ ਕਾਲਜ ਕਿਉਂ ਨਹੀਂ ਕਰਿਆ।
ਆਇਆ ਚੱਲੀ ਤਾਂ
ਕੀ
ਦੇਖ ਕੇ ਆਈਏ।
ਪਤਾ ਮੈਂ।
ਆ ਪਰਾਂ ਨਾ ਕਿਤੇ ਬੈਠੇ ਹੋਣਾ।
ਚੱਲ ਕੋਈ ਨਾ, ਜੋ ਦੇਖ ਆਉਂਦੇ ਆਪਾਂ, ਤੁਹਾਨੂੰ ਵੀ ਯਕੀਨ ਹੋ ਜਾਊਗਾ ਤੇ ਨਾਲ ਸਾਨੂੰ ਯਕੀਨ ਹੋ ਜਾਊਗਾ।
ਚੱਲ ਬਗ ਚੱਲਦੇ ਆ।
ਆ ਜਾਓ।
ਇਹ ਮੁੰਡੇ ਨੇ ਜਿਹਨੇ ਤਾਂ ਨਾ ਮਾਰ ਰੱਖੇ ਆਂਗੇ, ਇਹਨੂੰ ਦੇਖਦੇ ਆ ਕੀ ਲੱਛਣ ਕਰਦਾਗਾ ਇਹ। ਮੈਨੂੰ ਫੜਾ ਦੇ ਪੁੱਤ, ਚੰਗਾ?
ਹਾਏ ਵੇਖੀ।
ਹਾਂ, ਗੜਾਸਾ ਮੈਨੂੰ ਫੜਾ ਦੇ।
ਕੀ ਹੋ ਗਿਆ ਕੁੜੇ, ਇਕੱਠ ਇਕੱਠ ਜਿਹਾ ਕਰੀ ਜਾਂਦੇ ਆ?
ਦੇਖਦੇ ਆ ਭੈਣੇ ਕੀ ਹੁੰਦਾ ਹਾਲੇ ਤਾਂ।
ਦੇਖਦੇ ਆਂਗੇ।
ਆਇਆ ਲੈ ਤਾਈ।
ਆ ਬੈਠੇ ਆ, ਦੇਖ ਲਓ।
ਨਹੀਂ ਹਾਂ, ਸੱਚੀ ਕਹਿੰਦਾ।
ਆ ਵੇਖ ਲੈ ਲੈ।
ਕੀ ਕਰਦੇ ਨੇ ਬੈਠੋ?
ਜਾ
ਅੱਜ ਨਾ
ਲੈ ਤੁਸੀਂ ਕਹਿੰਦੇ ਸੀ।
ਚੱਲ ਅੱਗੇ ਚੱਲ, ਗੜਾਸਾ ਨਾ
ਸਾਹਮਣੇ ਤੱਕ
ਤੈਨੂੰ ਅਸੀਂ ਕਿੰਨਾ ਸਮਝਾਇਆ
ਮਾਰੀ, ਚੱਲ ਗੜਾਸਾ ਨਾ ਮਾਰੀ, ਚੱਲ
ਕਿੱਥੇ ਕਰਦਾ ਇਹ?
ਕੀ ਗੱਲ ਉਹਨੇ,
ਚੱਲ। ਹੈਂ
ਦੇਖ ਲੋ।
ਕਿੰਨਾ ਸਮਝਾਇਆ ਤੈਨੂੰ
ਮੇਰੀ ਗੱਲ ਤਾਂ ਸੁਣ ਲਓ।
ਹੈਂ, ਚੱਲ ਚੱਲ, ਕਾਹਨੂੰ, ਚੱਲ ਕਾਹਨੂੰ, ਚੱਲ।
ਬਹਿ ਕੇ ਗੱਲ ਕਰ ਲਓ, ਬਹਿ ਕੇ।
ਤੂੰ
ਹੈਂ
ਮੇਰੀ ਗੱਲ ਤਾਂ ਸੁਣ ਲੈ।
ਕੋਈ ਨਾ, ਬਹਿ ਕੇ, ਬਹਿ ਕੇ, ਬਹਿ ਕੇ।
ਹਾਂ,
ਉਹ ਭੱਜ ਗਿਆ, ਉਹ ਭੱਜ ਗਿਆ।
ਭੱਜ ਗਿਆ ਉਹ ਫੜਾ।
ਉਹਦਾ ਮਾਂ
ਆਹ ਦੇਖ, ਉਹਦੀ ਮਾਂ ਤਾਂ ਮੰਨਦੀ ਨੀ ਸੀ।
ਹਾਏ ਮੈਂ ਮਰ ਜਾ, ਦੇਖ ਲੈ ਵਿੱਕੀ ਨੇ ਕੀ ਕੀਤਾਗਾ।
ਦੇਖ, ਮੰਨਦੀ ਨੀ ਸੀ ਤੂੰ, ਆ ਸਾਮਾ ਦਿਖਾਤਾ, ਦੇਖ ਲੈ ਹੁਣ।
ਹੈਂ?
ਤਾਂ ਨਾ।
ਮੰਮੀ, ਮੇਰੀ ਗ- ਗੱਲ ਤਾਂ ਸੁਣੋ, ਕੁਛ ਨਹੀਂ ਹੈਗਾ।
ਗ- ਫੇਰ ਕਿਉਂ?
ਅਸੀਂ ਤਾਂ ਕਾਲਜ ਚੋਂ ਆਏ ਸੀ।
ਫਿਰ ਇੱਥੇ ਬੈਠੇ ਕੀ ਕਰਦੇ ਤੇ
ਨਾ ਮੈਂ ਤੈਨੂੰ ਉਹਦੇ ਕੀ ਸਮਝਾਇਆ ਤੀਗਾ? ਤੂੰ ਕਿਉਂ ਨਹੀਂ
ਆਂਟੀ, ਕੁਛ ਨਹੀਂ
ਹੈ?
ਤੀ ਮੈਂ ਬੰਦੇ ਬੰਦਾ ਬਣਦੀ ਗੀ ਤੂੰ?
ਹੈਗਾ ਇਹ ਜਿਹਾ। ਆਂਟੀ, ਕੁਛ ਨਹੀਂ ਹੈਗਾ ਇਹ ਜਿਹਾ, ਕਾਲਜ ਚੋਂ ਆਏ ਸੀ।
ਦੇਖ, ਅਸੀਂ ਤੈਨੂੰ ਮੈਂ ਕਿੰਨੀਆਂ ਮਿੰਨਤਾਂ ਕਰ ਕਰਕੇ ਮਨਾ ਕੇ ਤਾਂ ਲਾਇਆ ਕਾਲਜ ਚ।
ਕਾਲਜ ਚ ਤੂੰ ਕਾਲਜ ਚ ਜਾਂਦੀ, ਤੂੰ ਇੱਥੇ ਬੈਠੀ ਕੀ ਕਰਦੀ ਆਂਗੀ?
ਆ ਖੇ ਪਾਉਣ ਨੂੰ
ਗਰਮੀ ਆਉਂਦੀ ਸੀ, ਅਸੀਂ ਉਰੇ ਬਹਿ ਗਏ ਦੋ ਮਿੰਟ।
ਕਹਤਾ ਤੂੰ ਇੱਥੇ ਜ਼ਰੂਰੀ ਬੈਠਣਾ? ਕਿਸੇ ਪੌਦੇ ਪੂਦੇ ਥੱਲੇ ਬਹਿ ਜਾਂਦੀ ਤੂੰ, ਪੱਖੇ ਥੱਲੇ ਬਹਿ ਜਾਂਦੀ ਤੂੰ।
ਨਹੀਂ, ਆ ਖੇ ਪਾਉਣ ਨੂੰ ਤੈਨੂੰ ਕਾਲਜ ਲਾਇਆ ਸੀ।
ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਘਰ ਵਾਲੇ ਨੇ ਲਹੂ ਪੀਤਾ ਕਿਤੇ।
ਮੈਂ ਤਾਂ ਪੱਟਤੀ ਜਮਾਂ ਹੀ, ਜਮਾਂ ਹੀ ਪੱਟਤੀ।
ਮੰਮੀ, ਕੋਈ ਗੱਲ ਨਹੀਂ ਹੈਗੀ
ਨਹੀਂ, ਜਮਾਂ ਹੀ
ਮਾਂ
ਇਹ ਜੀ।
ਪੱਟਤੀ ਨੇ ਤੂੰ।
ਪੜਾ ਹੋ ਗਿਆ ਬਾਬਾ ਦੀ ਗੱਲ ਨਹੀਂ ਕਰਦੇ ਹੁੰਦੇ।
ਹੁਣ ਤੇਰੇ ਭਾਈ ਨੇ ਛੱਡਣਾ ਨਹੀਂ, ਤੈਨੂੰ ਮਾਰ ਦੂਗਾ। ਮੈਂ ਮੁੰਡਿਆ ਹਟ ਜਾ।
ਓਏ
ਹੱਥ ਅਗਲਾ।
ਨਾ ਓਏ,
ਬਸ, ਚੱਲ ਬਸ, ਚੱਲ ਬਸ। ਕੁੜੀ ਕੋਲੇ ਚੱਲ ਕੇ ਆਈਏ, ਤੜਕੇ ਫੋਨ ਆਇਆ ਸੀਗਾ।
ਮੈਂ ਤਾਂ ਇਹਨੂੰ ਕਿਹਾ ਹੈ ਕਈ ਵਾਰੀ ਕਿ ਵੀ ਚੱਲੇਗੀ।
ਵਿੱਕੀ ਵਿੱਕੀ ਹੈਗਾ ਗਾ ਘਰੇ, ਆਪਾਂ ਦੋ ਚਾਰ ਦਿਨ ਲਾ ਕੇ ਆਵਾਂਗੇ।
ਚੱਲ ਬਗ ਚੱਲਦੇ ਆ।
ਆ ਕੱਪੜੇ ਨਾਲ ਤੇਰੇ ਚੱਕ ਰਹੀ ਨੇ, ਮੈਂ ਆਪਦੇ ਚੱਕ ਲਈ ਤੇ ਕੁੜੀ ਕੋਲੇ ਲਾ ਕੇ ਆਵਾਂਗੇ ਚਾਰ ਪੰਜ ਦਿਨ।
ਚੱਲ ਠੀਕ ਹੈ।
ਵਿੱਕੀ ਹੈ ਘਰੇ ਆ, ਆਪੇ ਪਾ ਕ- ਕ- ਪ- ਉਹ ਪਾ ਦੂਗਾ, ਕੱਖ ਕੰਡਾ ਪਾ ਦੂ ਪਸ਼ੂਆਂ ਨੂੰ।
ਠੀਕ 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 ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅਸੀਂ ਇੱਕ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ ਸਮਾਜ ਅੱਗੇ ਵੀ ਜਦੋਂ ਮਾਪੇ ਕੁੜੀਆਂ ਤੇ ਮੁੰਡਿਆਂ ਨੂੰ ਪੜ੍ਹਨ ਲਾਉਂਦੇ ਆ ਤਾਂ ਉਹ ਪਿਓ ਦੀ ਪੱਗ ਕਦੇ ਨਾ ਰੋਲਣ, ਕਦੇ ਵੀ ਬਾਹਰ ਨਾ ਉਹ ਕਰਨ। ਮਾਂ-ਬਾਪ ਖੁਦ ਹੀ ਆਪਣਾ ਚੰਗਾ ਮਾੜਾ ਦੇਖ ਕੇ ਵਿਆਹ ਕਰ ਦਿੰਦੇ ਆ। ਧੰਨਵਾਦ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਿਓ। Thank you so much.
ਇਹ ਇਹ ਦੇਖੋ, ਇਹ ਪਿੰਡ ਦੀ ਸਟੋਰੀ ਸੀ ਜੀ।
ਆਪਣਾ ਸਟੈਂਡ ਆਪ ਬਣਾਓ।
ਪਿੰਡ ਦੇ ਵਿੱਚ ਕੁੜੀ ਨੇ ਤੇ ਮੁੰਡੇ ਨੇ ਵਿਆਹ ਕਰਾਇਆਗਾ। ਸਿਰਫ ਉਹਦੇ ਮਾਂ ਪਿਓ ਵਿਚਾਰੇ ਦੁਖੀ ਹੋ ਕੇ ਜਿਹੜੇ ਕੁੜੀ ਦੇ ਤੀ, ਉਹ ਪਿੰਡ ਦੇ ਵਿੱਚੋਂ ਬਾਹਰ ਚਲੇ ਗਏ ਤੇ ਜਿਹੜੇ ਮੁੰਡੇ ਦੇ ਮਾਂ-ਬਾਪ ਤੀਗੇ, ਅੱਜ ਉਹਨਾਂ ਦੇ ਕੋਲੇ ਰਹਿੰਦੀ ਆਗੀ ਕੁੜੀ ਤੇ ਸਾਥੀ ਤੇ ਵੱਸਦੀ ਆਗੀ। ਉਹਨਾਂ ਨੂੰ ਬਹੁਤ ਵੱਡਾ ਦੁੱਖ ਆਗਾ। ਅਸੀਂ ਇਸੇ ਕਰਕੇ ਉਹ ਕਰਿਆ।
ਇੱਕ
ਇਹ ਬਣਾਈਏ।
ਹਾਂ,
ਪਿੰਡ ਦੀ ਸੱਚੀ ਕਹਾਣੀ,
ਇਹ ਮੈਸੇਜ ਕੱਢਿਆ ਜੀ ਅਸੀਂ।
ਇਹ ਸੱਚੀ ਕਹਾਣੀ ਆ ਜੀ।
ਇੱਕ ਪਿੰਡ ਦੀ ਸੱਚੀ ਕਹਾਣੀ।